ਲੁਧਿਆਣਾ ਦੇ ਵਿੱਚ ਸਕੂਲ ਕਾਲਜਾਂ ਦੇ ਨੇੜੇ ਸਿਗਰਟਾਂ ਪਾਨਾਂ ਦੇ 100 ਮੀਟਰ ਦੇ ਦਾਇਰੇ ਦੇ ਵਿੱਚ ਖੋਖੇ ਲਗਾਉਣ ਵਾਲਿਆਂ ਤੇ ਹੋਣਗੇ ਪਰਚੇ ਦਰਜ ਅਤੇ ਹੋਏਗੀ ਸਖਤ ਕਾਰਵਾਈ। ਪੁਲਿਸ ਨੇ ਇੱਕ ਅਭਿਆਨ ਚਲਾਇਆ ਲੁਧਿਆਣਾ ਦੇ ਵਿੱਚ ਔਰ ਚੈਕਿੰਗ ਕੀਤੀ, ਜੋ ਵੀ 100 ਮੀਟਰ ਦਾਇਰੇ ਦੇ ਅੰਦਰ ਖੋਖਾ ਪਾਨ ਸਿਗਰਟ ਦਾ ਮਿਲੇਗਾ, ਉਸ ਤੇ ਹੋਏਗਾ ਪਰਚਾ ਦਰਜ।
ਅੱਜ ਮਿਤੀ 12/11/2025 ਨੂੰ ਮਾਨਯੋਗ ਸੀਪੀ ਸਾਹਿਬ ਦੀ ਹਦਾਇਤ ਅਨੁਸਾਰ ਅਸੀਂ ਸਬ ਡਿਵੀਜ਼ਨ ਸਾਊਥ ਦੀਆਂ ਜਿੰਨੇ ਵੀ ਸਕੂਲ ਕਾਲਜ ਦੇ ਨੇੜੇ ਈ ਸਿਗਰਟ ਵਾਲੇ, ਪਾਨ ਵਾਲੇ ਜਾਂ ਖੋਖੇ ਸੀਗੇ, ਉਹਨਾਂ ਸਾਰਿਆਂ ਨੂੰ ਚੈੱਕ ਕੀਤਾ ਗਿਆ ਤੇ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਵੀ ਸਕੂਲ ਦੇ 100 ਮੀਟਰ ਦੇ ਨੇੜੇ ਤੇ ਕਾਲਜਾਂ ਦੇ 100 ਮੀਟਰ ਨੇੜੇ ਬਿਲਕੁਲ ਵੀ ਕੋਈ ਤੁਸੀਂ ਇਹੋ ਜਿਹੇ ਖੋਖਾ ਨਹੀਂ ਲਾਓਗੇ ਤੇ ਜਿਹੜਾ ਬਾਹਰ ਵੀ ਖੋਖਾ ਹੋਊਗਾ, ਉਹ ਵੀ ਸਕੂਲ ਦੇ ਬੱਚਿਆਂ ਨੂੰ ਤੇ ਕਾਲਜ ਦੇ ਬੱਚਿਆਂ ਨੂੰ 18 ਸਾਲ ਤੋਂ ਘੱਟ ਉਮਰ ਨੂੰ ਬਿਲਕੁਲ ਨਾ ਸੇਲ ਕਰੇ। ਜੇ ਸਾਡੇ ਧਿਆਨ 'ਚ ਆ ਗਿਆ ਤਾਂ ਅਸੀਂ ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਅੱਗੇ ਤੋਂ ਤਾੜਨਾ ਵੀ ਕਰਦੇ ਆ ਵੀ ਸਕੂਲ ਤੇ ਕਾਲਜਾਂ ਦੇ ਨੇੜੇ ਬਿਲਕੁਲ ਵੀ ਆਪਣਾ ਖੋਖਾ ਵਗੈਰਾ ਨਾ ਰੱਖਣ।